ਹੋਰ ਠੀਕ ਠਾਕ ਜੀ ਸਿਹਤਾਂ?
ਠੀਕ ਹੈ ਵਧੀਆ।
ਚਲੋ
ਵਧੀਆ ਹੈ ਸਿਹਤਾਂ। ਤੇਰੀ ਤੇਰੀ ਮੰਮੀ ਵੀ ਠੀਕ ਹੈ?
ਸਿਹਤ ਠੀਕ ਰਹਿੰਦੀ ਹੈ। ਹਾਂ ਠੀਕ ਠਾਕ ਬਸ ਵਧੀਆ ਚੜ੍ਹਦੀ ਕਲਾ ਚ।
ਠੀਕ ਰਹਿੰਦੀ ਹੈ? ਅੱਛਾ। ਉਹ ਤੁਰੇ ਫਿਰਦੇ ਕਰਕੇ ਉਹਨਾਂ ਦੇ ਗੋਡੇ ਠੀਕ ਹੈ।
ਹਾਂਜੀ ਹਾਂਜੀ।
ਜੇ ਉਹ ਮੰਜੇ ਤੇ ਬਹਿ ਗਈ, ਉੱਠਿਆ ਨਹੀਂ ਜਾਣਾ।
ਫਿਰ ਤਾਂ ਮੁਸ਼ਕਲ ਹੈ ਜੀ। ਹੂੰ।
ਹਾਂ, ਇਹ ਬੁੜੀਆਂ ਨਾ ਬਹਿ ਜਾਂਦੀਆਂ, ਜਦੋਂ ਨੂੰਹਾਂ ਆ ਜਾਂਦੀਆਂ ਕੰਮ ਛੱਡ ਕੇ ਬਹਿ ਜਾਂਦੀਆਂ।
ਹਾਂ ਜੀ ਹਾਂ।
ਮੈਂ ਤਾਂ ਇਹੀ ਬਲੌਗ 'ਚ ਵੀ ਆਨੀ ਵੀ ਬੈਠਣਾ ਨਹੀਂ ਚਾਹੀਦਾ।
ਹੂੰ, ਹਾਂ। ਪਰ ਬ- ਉਹ ਤੁਸੀਂ ਵੀ ਇੰਨਾ ਕੰਮ ਕੀਤਾ ਕਰਕੇ ਤਾਂ ਹੀ ਆ ਪਰ ਉਹ ਹੈਗੀਆਂ ਸੀਗੀਆਂ।
ਹਾਂ। ਹੋਰ?
ਤੁਸੀਂ ਆਪ ਦਾ ਆਪ ਕੀਤਾ ਬਹੁਤ ਜ਼ਿਆਦਾ ਹੈ ਨਾ।
ਮੈਂ ਹੁਣ ਵੀ ਬਠਿੰਡੇ ਜਾਂਦੀ ਹਾਂ, ਮੈਂ ਤਾਂ ਬੇਫਿਕਰ ਕਰ ਦਿੰਦੀ ਹਾਂ ਇਹਨਾਂ ਨੂੰ ਵੀ ਸਾਰਾ ਆਪੇ ਰਸੋਈ ਦਾ ਕਰ ਲੈਂਦੀ
ਹਾਂ। ਹਾਂਜੀ। ਹੂੰ। ਤੁਹਾਡੇ ਨਾਲ ਕੰਮ ਤਾਂ ਕਿਸੇ ਨੇ ਕੀਤਾ ਨਹੀਂ ਜੀ ਜਿੰਨਾ ਤੁਸੀਂ ਕੀਤਾ ਖੇਤੀਬਾੜੀ ਤੋਂ ਲੈ ਕੇ ਹੈਂ।
ਹਾਂ। ਹੋਰ ਕੰਮ ਤਾਂ ਫਿਰ ਕਰਨਾ ਹੀ ਸੀ।
ਹੂੰ।
ਚਰਨਜੀਤ ਨੇ ਬਹੁਤ ਇੱਛਾ ਲਈਆਂ ਉਹਨਾਂ ਦੇ ਸਿਰ ਤੇ।
ਹਾਂ ਕੋਈ ਸ਼ੱਕ ਨਹੀਂ।
ਇਹਨੇ ਤਾਂ ਬਾਹਲੀਆਂ ਲਈਆਂ। ਹਾਂ, ਇਹਨੂੰ ਤਾਂ ਕਾਸੇ ਦਾ ਫਿਕਰ ਨਹੀਂ ਸੀ।
ਜਮਾਂ ਹੀ ਨਹੀਂ।
ਨਾ ਕੋਈ ਸਿਲੰਡਰਾਂ ਦਾ, ਨਾ ਕੋਈ ਸੌਦੇ ਪੱਤੇ ਦਾ।
ਨਾ।
ਇਹਨੂੰ ਜਮੇ ਨਹੀਂ ਸੀ ਕਾਸੇ ਦਾ ਫਿਕਰ ਇਹਨੂੰ।
ਜਵਾਕਾਂ ਦੇ ਕਾਗਜ਼ਾਂ ਪੇਪਰਾਂ ਦਾ ਨਹੀਂ ਸੀ ਇਹਨੂੰ। ਹੂੰ, ਤੁਸੀਂ ਵੀ ਕਰਨਾ ਉਹਨਾਂ ਦੇ ਨਾਲ ਲਾਇਆ।
ਹਾਂ ਹਾਂ, ਤੇ ਗੁਰਪ੍ਰੀਤ ਨੂੰ ਫਿਕਰ ਨਹੀਂ ਸੀ, ਉਹ ਉਹ ਕਿੰਨਾ ਕੁ ਆਉਂਦਾ ਸੀ ਉੱਥੇ ਖੇਤ ਗਿਆ, ਕਿਤੇ ਆਇਆ ਗੇੜਾ ਮਾਰ ਗਿਆ।
ਹਾਂਜੀ ਹਾਂ। ਹੂੰ।
ਤੇ ਉਹਨਾਂ ਦੇ ਸਿਰ ਤੇ ਹੁਣ ਰੋਜ਼ ਆਉਣਾ, ਰੋਜ਼ ਤੀਜੇ ਦਿਨ ਆਉਣਾ ਪੈਂਦਾ।
ਹਾਂ ਹਾਂ ਹਾਂ।
ਹਾਂ।
ਹੂੰ ਚਾय ਗਰਮ
ਆਖ ਪਪੀਤਾ ਦੇਖ ਕਿੱਡਾ ਸਵਾਦ।
ਚਾय ਗਰਮ।
ਚਾਰਟ ਦੇਖ ਲਿਆ? ਚਾਰਟ ਫੋਲੋ ਕੀਤਾ? ਉਹ ਨਹੀਂ ਹੁੰਦਾ।
ਕਿੱਥੋਂ ਕੀਤਾ ਹੋਣਾ?
ਇੰਨਾ ਇੰਨਾ
ਉਹ ਨਹੀਂ ਹੁੰਦਾ।
ਮੈਂ ਕਿਹਾ ਨਾਲੇ ਇੰਨਾ ਕੁਛ ਤੂੰ ਦੱਸਿਆ, ਇੰਨਾ ਕੁਛ ਕਿੱਥੋਂ ਲੈ ਲੈਣਗੇ, ਲੈ ਲੂਗਾ ਇਹ ਜਿੰਨਾ ਕੁਛ ਤੂੰ ਦੱਸਿਆ।
ਸਹੀ ਗੱਲ ਹੈ।
ਨਹੀਂ ਇੰਨਾ ਤਾਂ ਕਿੰਨਾ ਸੀ।
ਹੂੰ। ਹੋਰ ਅੱਜ ਤਾਂ ਵਿਚਾਰੇ ਨੇ ਮਲਾਈ ਖਾ ਲਈ।
ਹੂੰ।
ਤੇਰੇ ਕੋਲ ਪਤੰਦ ਹੈ।
ਬੀਬੀ ਐਂ ਕਰਦੀ ਐ ਵੀ ਬਹੁਤ ਚੰਗੀ ਚੀਜ਼ ਐ। ਉਹਦੇ ਵਾਸਤੇ ਨੁਕਸਾਨ ਹੈ।
ਧੱਕੇ ਨਾਲ ਖਵਾਈ ਹੈ।
ਹੋਰ ਹੈ ਤਾਂ ਨੁਕਸਾਨ
ਵੀ ਹੈ।
ਧੱਕੇ ਨਾਲ ਖਵਾਈ।
ਹੈ।
ਯਾਰ ਕਾਹਦਾ ਨਾ ਖਾਣਾ?
ਮਲਾਈ।
ਲੈ ਹੈ ਚਰਨੀ ਤੈਨੂੰ ਪਤਾ ਨਹੀਂ।
ਇਹ ਸਹੀ ਤਾਂ ਹੋ ਗਿਆ ਮੈਂ।
ਅੱਛਾ।
ਅਜੇ ਕਿੱਥੇ ਸਹੀ ਹੋ ਗਿਆ?
ਲਾਇਆ ਰਿਪੋਰਟਾਂ ਆ ਆ ਤਾਂ ਨਹੀਂ ਰਿਪੋਰਟਾਂ।
ਨਹੀਂ ਬੜਾ ਇੰਨਾ ਵੀ ਨਹੀਂ ਸੀ ਖਾਸ।
ਹਾਂ।
ਦਿਖਾ ਕਿੱਥੇ ਰਿਪੋਰਟ? ਦੇਖਾਂ। ਰਿਪੋਰਟ ਲਿਆ ਦੇਖ।
ਕਿੱਥੇ ਹੈ?
ਜਿਹੜੇ ਉਹਦੇ ਕਰਾ ਕੇ ਉਦੋਂ ਬਾਅਦ ਚ ਕਰਾਈਏ।
ਹੂੰ।
ਉਦਾਂ ਹੀ ਕਰਾਈ ਹੋਣੀ ਹੈ।
ਨਾ ਤੇ ਸਹੀ ਹੋਇਆ ਕਿਵੇਂ? ਜੇ ਸਾਰਾ ਕੁਝ ਬੰਦ ਕੀਤਾ ਤਾਂ ਸਹੀ ਹੋਇਆ।
ਹਾਂ।
ਹਾਂ।
ਐਕਸਰਸਾਈਜ਼ ਨਾ ਸਹੀ ਹੋ ਗਿਆ ਬਸ।
ਕੱਲੀ ਐਕਸਰਸਾਈਜ਼ ਨਾਲ ਨਹੀਂ ਹੁੰਦਾ ਹੁੰਦਾ।
ਹੂੰ।
ਹਾਂ, ਹੋਰ ਕਰਾਂ?
ਆਓ ਲਓ ਲਓ। ਹੋਰ ਕਿਹੜੇ ਕੰਮ ਅਸੀਂ ਆਏ ਉਸ ਤੋਂ।
ਲਓ ਜੀ। ਐ ਤਾਂ ਬੀਬੀ ਨੇ ਆਖਣਾ ਇੰਨੇ ਪੈਸੇ ਕਢਾ ਲੋਗੇ?
ਹੋਰ।
ਮੇਰੇ ਖਾਤੇ 'ਚੋਂ ਇੰਨੇ ਪੈਸੇ।
ਸਹੀ ਗੱਲ ਹੈ।
ਕੱਲ ਬੀਬੀ ਦਾ ਨਾ ਸੈਂਪਲ ਦੇਣਾ ਸੀਗਾ ਕਿ ਟੈਸਟ ਕਰਾਉਣੇ ਸੀ ਤੇ ਉਹ ਮੁੰਡਾ ਘਰੇ ਆ ਗਿਆ ਸਵੇਰੇ।
ਹਾਂਜੀ।
ਯੂਰਿਕ ਐਸਿਡ 4.31 ਆ ਗਿਆ।
ਉਹਨੇ ਫੜਾ ਮੈਨੂੰ ਮੈਂ ਆਪੇ ਦੇਖ ਲੂੰਗੀ ਸਾਰਾ ਕੁਛ।
ਚੈੱਕ ਕਰੋ ਬਸ ਦੋ ਤਿੰਨ ਕੀ ਹੈ ਹੋਰ ਕੀ ਸੀ ਇਹੀ ਇਹੀ ਚੀਜ਼ਾਂ ਘੱਟ ਵੱਧ ਸੀ।
ਇਹ ਲਾਲ ਪੈਥ ਲੈਬ ਤੋਂ ਕਰਾਇਆ?
ਹੂੰ।
ਹਾਂ।
ਹਜੇ ਤੇਰੇ ਨਾ ਟ੍ਰਾਈਗਲਿਸਰਾਈਡ 174 ਹੈ। ਠੀਕ ਹੈ 174 ਹੈ ਟ੍ਰਾਈਗਲਿਸਰਾਈਡ। ਆਹ ਹੁੰਦੇ ਆ ਮੇਨ ਚਰਨਜੀਤ ਕੋਲੇਸਟ੍ਰੋਲ ਦਾ ਨਾ ਬਸ ਇਹਦੇ ਤੋਂ ਪਤਾ ਲੱਗਦਾ ਬਸ ਆ ਟ੍ਰਾਈਗਲਿਸਰਾਈਡ।
ਆਹੋ।
ਜੇ ਤੇਰੇ ਟ੍ਰਾਈਗਲਿਸਰਾਈਡ ਜ਼ਿਆਦਾ ਨੇ
ਪਹੁੰਚ ਜਾਣਾ। ਥੋੜੀ ਜਿਹੀ ਥੋੜੀ ਜਿਹੀ ਜ਼ਿਆਦਾ ਹੁਣ ਬਸ ਸੈੱਟ ਹੋ ਜਾਣਾ।
ਸੈੱਟ ਤਾਂ ਹੋਣਗੇ ਨਾ ਜੇ ਹਜੇ ਛੱਡ ਕੇ ਰੱਖੇਗਾ।
ਚਲੋ।
ਜੇ ਤੂੰ ਖਾਣ ਲੱਗ ਜਾਏਗਾ ਤਾਂ ਫਿਰ ਵੱਧ ਜਾਣਗੇ।
ਹੂੰ।
ਖਾਈ ਚੱਲ ਯਾਰ ਕੋਈ ਨਹੀਂ
ਜ਼ਿਆਦਾ।
ਖਾਈ ਚੱਲ ਕੁਛ ਨਹੀਂ।
ਕਿਹੜੀ ਕਿਹੜੀ ਚੀਜ਼ ਦਾ ਭੈਣ ਪਰਹੇਜ਼ ਰੱਖਣਾ?
ਨਾਲ ਦਵਾਈ ਚੱਲਦੀ ਹੈ ਨਾਲ ਐਕਸਰਸਾਈਜ਼ ਚੱਲਦੀ ਹੈ ਹੁਣ ਥੋੜਾ ਬਾਅਦ ਜਾ ਕੇ।
ਕਿਹੜੀ ਕਿਹੜੀ ਚੀਜ਼ ਦਾ ਪਰਹੇਜ਼ ਰੱਖਣਾ ਹੁੰਦਾ?
ਪਰਹੇਜ਼ ਤਾਂ ਆਹੀ ਹੈ ਘਿਓ ਮਲਾਈ ਇਹ ਬੰਦ ਕਰੋ ਮਿੱਠਾ ਮੁੱਠਾ ਬੰਦ ਕਰੋ ਤੇ ਸੈਰ ਜ਼ਿਆਦਾ ਕਰੋ।
ਓਕੇ। ਠੀਕ।
ਸੈਰ ਕਰੋ ਨਾਲ ਤੇ ਪਰ ਆਹ ਚੀਜ਼ਾਂ ਜਿਹੜੀਆਂ ਇਹਨਾਂ ਨੂੰ ਬੰਦ ਕਰ ਦਿਓ ਬਿਲਕੁਲ ਤਲਿਆ ਫਲਿਆ ਬਿਲਕੁਲ ਬੰਦ ਕਰ ਦਿਓ ਚਿਕਨ ਵਗੈਰਾ ਸਭ ਬੰਦ ਕਰ ਦਿਓ।
ਠੀਕ।
ਜਿਹਨਾਂ 'ਚ ਫੈਟ ਆ ਜਿਹੜੀਆਂ ਚੀਜ਼ਾਂ 'ਚ। ਤੇ ਜੇ ਤੇ ਕੰਟਰੋਲ ਕੀਤਾ ਨਾ ਵਰਿੰਦਰ ਨੇ ਰੌਲਾ ਪਾ ਪਾ ਕੇ ਕੰਟਰੋਲ ਕੀਤਾ ਤੇ ਤਾਂ ਇਹ ਸਹੀ ਹੋਇਆ ਤੇ ਮੈਨੂੰ ਫੋਨ ਆ ਗਿਆ ਸੀਗਾ ਡਾਕਟਰ ਦਾ ਨਵਦੀਪ ਦਾ ਉਹਦੇ ਨਵਦੀਪ ਕਹਿੰਦਾ ਕਿੰਨੀ ਉਮਰ ਹੋ ਗਈ? ਜਦੋਂ ਮੈਂ ਦੱਸਿਆ ਕਹਿੰਦਾ ਫਿਰ ਤਾਂ ਨੇੜੇ ਲਾਈ ਬੈਠਾ ਬਸ।
ਉਹ ਤਾਂ ਲੱਲੂ ਬਾਲਾ।
ਮੈਂ ਆਖਿਆ ਐ ਨਾ ਕਹਿ ਮੈਂ ਅੱਗੋਂ ਐਂ ਕਿਹਾ ਉਹਨੂੰ। ਮੈਂ ਕਿਹਾ ਹਾਏ ਐ ਨਾ ਕਹੋ ਵੀਰ ਜੀ ਤੁਸੀਂ। ਤੇ ਮੈਨੂੰ ਤਾਂ ਉਦੋਂ ਇੰਨਾ ਡਰੀ ਬੀਬੀ ਨੇ ਤਾਂ ਮੈਂ ਬਾਹਲਾ ਦੱਸਿਆ ਨਾ।
ਹਾਂ।
ਅੱਛਾ।
ਹੋਰ।
ਹੋਰ ਮੈਂ ਤਾਂ ਹੋਰ ਹੀ ਹੋ ਗਿਆ ਮਨ।
ਲੱਲੂ ਬਾਲਾ।
ਆਏ ਕਾਹਤੋਂ ਆਖਿਆ?
ਤੇ ਮੈਂ ਆਖਿਆ ਵੀ ਐ ਨਾ ਕਹੋ ਤੁਸੀਂ ਬੀਬੀ ਨੂੰ ਤਾਂ ਅੱਜ ਪਤਾ ਲੱਗਿਆ।
ਹੂੰ ਹੂੰ।
ਹਾਏ।
ਤੇ ਕਹਿੰਦਾ ਹੋਰ ਫਿਰ ਕੀ ਹੋਊਗਾ ਜਦ ਜਿੰਨਾ ਉਹ ਵਧਾਈ ਬੈਠਾ ਸਾਰਾ ਕੁਝ
ਹੂੰ।
ਹੂੰ।
ਤਾਂ ਉਹ ਅਟੈਕ ਦੇ ਬਹੁਤ ਨੇੜੇ ਬੈਠਾ ਹੈ।
ਲੈ ਦੱਸ।
ਤੇ ਉਹ ਤਾਂ ਹੀ ਤਾਂ ਫਿਰ ਮੈਂ ਉਦੋਂ ਵਰਿੰਦਰ ਨੂੰ ਕਿਹਾ ਵੀ ਐ ਹੋਇਆ ਹਨਾ।
ਹੋਰ ਧਿਆਨ ਦਿਆ ਕਰ ਆਪਦੀ ਸਿਹਤ ਬੰਨੀ।
ਹਾਂ।
ਰੰਗ।
ਹੋਰ।
ਫੇਰ ਉਹਨੇ ਰੌਲਾ ਹੁਣ ਠੀਕ ਤਾਂ ਆਏ ਫਿਰ ਮੈਂ ਗੁਰਪ੍ਰੀਤ ਨੂੰ ਫੋਨ ਕਰਿਆ ਮੈਂ ਕਿਹਾ
ਨਹੀਂ ਹੁਣ ਤਾਂ ਠੀਕ ਹੈ। ਮਹੀਨਾ ਮਹੀਨਾ ਹੋ ਗਿਆ।
ਤੂੰ ਵੀ ਪੁੱਤ ਹੁਣ ਮੋਟਾ ਹੋ ਗਿਆ ਉੱਥੇ ਜਾ ਕੇ ਹੋ ਗਿਆ ਫ਼ਰਕ ਪੈ ਗਿਆ।
ਹੂੰ।
ਉੱਥੇ ਤਾਂ ਹੋ ਜਾਂਦੀ ਆ ਭਾਈ।
ਇੱਕ ਵਾਰ ਮੇਰਾ ਨਾ ਜਦੋਂ
ਅੱਛਾ।
ਹਾਂ ਮੈਂ ਖੋਲ ਕੇ ਦੇਈ ਮੈਨੂੰ ਹਜੇ ਮੇਰੇ ਰਹਿ
ਆਪਰੇਸ਼ਨ ਹੋਇਆ ਨਾ ਉਸ ਤੋਂ ਬਾਅਦ ਚ ਹੋਇਆ ਮੈਂ ਸਹੀ।
ਹੂੰ।
ਗਈ।
ਸਹੀ ਮੈਨੇ ਤਾਂ।
ਹੈਂ?
ਜਦੋਂ ਮੈਂ ਆਪਰੇਸ਼ਨ ਹੋਇਆ ਉਸ ਤੋਂ ਬਾਅਦ ਚ ਹੋਇਆ ਮੋਟਾ ਇੱਕ ਮੈਂ ਸਾਈਕਲ ਛੱਡਤਾ ਕਰਕੇ।
ਹਾਂ। ਇੱਕ ਆਹ ਐਸੀ ਤੇ ਕਰਨਾ ਬਸ ਕਿ ਹੋਰ ਕਰਨੀ ਆ?
ਬਸ ਹੋ ਤਾਂ ਗਿਆ ਫੁੱਲ ਕਿ ਨਹੀਂ?
ਉਹ ਕਰ ਦੋ।
ਆ ਦੂਜੀ ਕਾਪੀ ਆ।
ਇਹ ਤਾਂ ਦੋ ਤਿੰਨ ਕਿਤੇ ਕਰਦੇ ਬਸ।
ਹੈਂ?
ਥਾਇਰਾਇਡ ਨਹੀਂ ਕਰਾਇਆ ਚਰਨਜੀਤ?
ਕਰ ਦੋ।
ਦੋ ਦੋ ਤਿੰਨ ਕਿਤੇ ਕਰਦੇ।
ਕਰਾਇਆ ਤਾਂ ਕਰਾਇਆ।
ਇੱਕ ਤਾਂ ਇੱਕ ਕਾਪੀ ਤਾਂ ਭਰਾ ਲਈ ਇਹਨਾਂ ਨੇ।
ਥਾਇਰਾਇਡ ਦਾ ਕੀ ਕਰਾਉਣਾ? ਥਾਇਰਾਇਡ ਤਾਂ ਹੁਣ ਹੈਗਾ ਗੋਲੀ ਲੱਗ ਗਈ ਬਸ।
ਅੱਛਾ ਲੱਗ ਗਈ?
ਇਹ ਤਾਂ ਰੈਗੂਲਰ ਚੱਲਣੀ ਹੈ।
ਨਹੀਂ ਕਰਾਇਆ ਨਹੀਂ ਦੱਸ।
ਕਿੰਨੇ ਵਾਲੀ ਲੈ ਲੈਣਾ?
ਲੱਗ ਗਈ ਤਾਂ ਮਤਲਬ 25%
ਤੈਨੂੰ ਹੁਣ ਪਹਿਲਾਂ ਨਾਲੋਂ ਆਪਦੇ ਸਰੀਰ 'ਚ ਕੋਈ ਚੇਂਜ ਲੱਗ ਰਹੀ ਹੋਣੀ?
ਬਸ ਹਲਕਾ ਬਣਾ ਹੈ ਹੋਰ ਕੀ।
ਜਿਵੇਂ ਲੱਤਾਂ ਲੁੱਤਾਂ ਜਿਹੀਆਂ ਦੁਖਣ ਲੱਗ ਗਈਆਂ ਸੀ ਵਿੱਚ ਦੀ ਗੋਡਾ ਕਿਵੇਂ ਆ?
ਰਿਲੈਕਸ ਹੋ ਗਿਆ ਭਾਰਾ ਬਣ ਜਾ ਸਰੀਰ ਤੇ ਉਹ ਸੈੱਟ ਹੋ ਗਿਆ ਪੇਟ ਘਟ ਗਿਆ ਸੈੱਟ ਹੋ ਗਿਆ।
ਗੋਡਾ ਗੋਡੇ।
ਹੂੰ? ਗੋਡੇ ਠੀਕ ਹੈ।
ਠੀਕ ਹੈ ਸੱਚੀ? ਅੱਗੇ ਜਿਵੇਂ ਆਕੜ ਜੇ ਜਾਂਦੇ ਸੀ ਉਹ ਯੂਰਿਕ ਐਸਿਡ ਨਾਲ ਸੀਗੇ ਗੋਡੇ।
ਅੱਛਾ।
ਹਾਂ ਤੇ ਇਹਦੇ ਗੋਡਾ ਦੁਖਣ ਨਹੀਂ ਸੀ ਲੱਗੇ ਯੂਰਿਕ
ਤੇ ਉਹ ਕਾਹਦੇ ਨਾਲ ਹੋ ਗਏ?
ਯੂਰਕਾ
ਐਸਿਡ ਨਾਲ।
ਨਹੀਂ ਉਹ ਕਾਹਤੋਂ ਹੋ ਗਿਆ ਹੈ?
ਯੂਰਕਾ ਨਾਲ ਯੂਰੀਆ ਜ਼ਿਆਦਾ ਖਾ ਗਿਆ ਮੈਂ। ਮੈਂ ਖੱਟਾ ਯੂਰੀਆ ਤਾਂ ਖਾ ਗਿਆ।
ਖੇਤ ਫਿਰਦਾ ਫਿਰਦਾ ਯੂਰੀਆ ਖਾਈ ਗਿਆ।
ਹਾਂ।
ਉਹ ਰੇਹ ਪਾਉਂਦੇ ਮੈਂ ਖਾਈ ਜਾਂਦਾ।
ਇਹ ਵੀ ਖਾਣ ਪੀਣ ਹੀ ਆਪਣਾ ਗਲਤ ਹੁੰਦਾ ਤਾਂ ਕਰਕੇ ਸਾਰੀਆਂ ਪ੍ਰੋਬਲਮਸ ਆਉਂਦੀਆਂ।
ਹਾਂ।
ਜੇ ਆਪਾਂ ਆਪਦਾ ਖਾਣ ਪੀਣ ਸਹੀ ਕਰ ਲਈਏ ਇੱਕ ਮਹੀਨੇ ਦੇ ਵਿੱਚ ਦੇਖ ਲਓ ਸੈੱਟ ਹੋ ਗਿਆ।
ਹਾਂ।
ਹੂੰ।
ਮੈਂ ਅਸ- ਅਸਲ ਦੇ ਵਿੱਚ
ਇੱਕ ਡਰਿੰਕ ਆ ਜਿਹੜੀ ਡਰਿੰਕ ਬੰਦ ਕਰਨੀ ਚਾਹੀਦੀ ਹੈ।
ਅਸਲ ਦੇ ਵਿੱਚ ਆਪਣਾ ਸਭ ਤੋਂ ਵੱਡੀ ਚੀਜ਼ ਸੈਰ ਹੈ।
ਡਰਿੰਕ ਤਾਂ ਮੈਂ ਹੁਣ ਤਾਂ ਘਟਾਤੀ ਸੀ।
ਸੈਰ ਮੇਰੀ ਸਾਲ ਕੁ ਹੋ ਗਿਆ ਸੀ ਬੰਦ ਹੋ ਗਈ ਸੀ।
ਘਟਾ ਦੀ ਹੁਣ ਜਮਾਂ ਹੀ ਬੰਦ।
ਸੈਰ।
ਹੂੰ।
15 ਸਾਲ ਮੈਂ ਸੈਰ ਕੀਤੀ ਜਮਾਂ ਹੀ
ਪਤਾ ਕੀ ਹੈ
ਨਹੀਂ
ਪ੍ਰੋਬਲਮ
ਮਲਾਈ ਵੀ ਬਹੁਤ ਜ਼ਿਆਦਾ ਖਾਂਦਾ ਸੀ
ਨਹੀਂ।
ਨਹੀਂ ਖਾਊਂਗਾ ਤਾਂ ਹੁਣ ਵੀ ਅਸੀਂ ਸੈਰ ਕਰ ਲਾਂਗੇ
ਉਮਰ ਦੇਖ ਕੇ ਬੰਦੇ ਨੂੰ ਖਾਣੀ ਚਾਹੀਦੀ ਹੈ।
ਹੂੰ।
ਇਹ ਯੋਗਾ ਯੋਗਾ ਕਰੋ ਇਹ ਵੀ ਵਧੀਆ।
ਖਾਵਾਂਗੇ ਤਾਂ ਨਹੀਂ ਹੁਣ।
ਤੇ
ਸ਼ਰਾਬ ਫੇਰ ਦੱਬਾਂਗੇ ਧੜਕੇ ਕੰਮ।
ਯੋਗਾ ਵੀ ਬਹੁਤ ਬਹੁਤ ਵਧੀਆ।
ਉਹ ਤੋਂ ਪਹਿਲਾਂ ਸੈੱਟ ਕਰ ਇਹਨੂੰ।
ਹੁਣ ਸੈੱਟ ਹੈ?
ਨਹੀਂ ਹਜੇ ਨਹੀਂ ਹਜੇ ਤਾਂ ਹੋਰ ਲੋੜ ਹੈ ਤੈਨੂੰ।
ਮੈਂ ਤੁਸੀਂ ਐਂ ਲੈ ਲਓ ਵੀ ਡੇਲੀ ਡੇਲੀ 8 ਕਿਲੋ 8 ਕਿਲੋਮੀਟਰ ਚੱਲਦਾ ਮੈਂ।
ਮੈਂ ਵਰਿੰਦਰ ਨੂੰ ਕਹੂੰਗੀ ਇੱਕ ਮਹੀਨਾ ਇਹਨੂੰ ਹੋਰ ਕੁਝ ਨਹੀਂ ਦੇਣਾ।
ਅੱਛਾ।
ਬਹੁਤ ਚੰਗੀ ਗੱਲ ਹੈ।
ਠੀਕ ਹੈ ਮੁੜਕਾ ਮੁੜਕੀ ਹੋ ਜਾਈਦਾ ਐਕਸਰਸਾਈਜ਼ ਹੋਰ ਕਰੀਦੀ ਹੈ ਤੇ ਵਧੀਆ ਰਿਲੈਕਸ ਹੋ ਗਿਆ ਸਰੀਰ ਹੁਣ ਜਮਾਂ।
ਹੂੰ ਵਧੀਆ ਗੱਲ ਆ ਫਿਰ।
ਵੇਟ ਵੂਟ ਕਿਧਰੇ ਗਿਆ।
ਯੋਗਾ ਕਰ ਨਹੀਂ ਯੋਗਾ ਪਿਆ ਪਿਆ ਕਰ ਲਿਆ ਕਰ ਭਾਵੇਂ।
ਮੇਰਾ ਤਾਂ ਸਾਥ ਹੀ ਮਾੜਾ ਮੇਰਾ ਸਾਥ
ਹਾਂ ਤੂੰ ਮੈਨੂੰ ਉੱਠਣ ਨਾ ਦੇਈਂ।
ਹੂੰ
ਇੱਥੋਂ ਪਿੰਡ ਹੁੰਦੇ ਨਾ ਅੱਗੇ ਬਹੁਤ ਪਿੰਡ ਸੀ ਸੀ।
ਪਏ ਪਏ ਕਰ ਲੈ ਜਿਹੜਾ ਕੰਮ ਕਰਨਾ।
ਪਿੰਡ ਸੱਤ ਅੱਠ ਜਣੇ ਹੁੰਦੇ ਸੀ
ਬੇਬੇ ਦਾ ਵੀ ਸਰ ਗਿਆ। ਚਲੋ ਜਿੰਨਾ ਕੁ ਵੀ ਕਿਸੇ ਤੋਂ ਹੁੰਦੀ ਹੈ ਉਹ ਉਹਨਾਂ ਤੋਂ ਹੁਣ ਸਰੀਰ ਭਾਰੇ ਥੋੜ੍ਹਾ ਜਿਹੀ ਬਾਹਲੀ ਹੁੰਦੀ ਨਹੀਂ।
ਵੈਸੇ ਕਰ ਲੈਣੀ ਚਾਹੀਦੀ ਹੈ ਬਸ ਜਿੰਨੀ ਹੁੰਦੀ ਆ। ਹਾਂ ਪਰ ਇਹ ਨਾ ਜੇ ਟਾਈਮ ਨਾਲ ਕੰਟਰੋਲ ਕਰ ਲਓ ਤਾਂ ਠੀਕ ਹੈ।
ਪਰ ਜੇ ਬੰਦਾ ਲਗਾਤਾਰ ਚੱਲੀ ਜਾਵੇ ਤਾਂ ਸਰੀਰ ਵੀ ਸੈੱਟ ਹੋ ਜਾਂਦਾ
ਹਾਂ।
ਹੂੰ।
ਸਟੈਮਿਨਾ ਵੀ ਬਣ ਜਾਂਦਾ। ਉਹ ਹੁਣ ਮੈਂ ਚਾਰ ਪੰਜ ਗੇੜੇ ਵਧੀਆ ਲਾ ਦਿੰਦਾ
ਮੇਰਾ
ਤੂੰ ਕਿੱਥੇ
ਰਾਤ ਨੂੰ।
6 ਕਿਲੋ ਤੇ
ਜੋਗਰ ਪਾਰਕ 'ਚ ਕਿੰਨੇ ਗੇੜੇ ਲਾਉਣੇ?
ਢਿੱਡ ਘਟ ਗਿਆ।
ਚਾਰ ਗੇੜੇ ਤਾਂ ਲਾਉਣੇ ਲਾਉਣੇ ਢਿੱਡ ਤਾਂ ਘਟਣਾ ਹੀ ਸੀਗਾ ਐਕਸਰਸਾਈਜ਼ ਥੋੜੀ ਹੈ।
ਹਾਂ ਮੈਂ ਜਾਂਦਾ ਲੱਗਦੀ
ਢਿੱਡ ਘਟ ਗਿਆ।
ਘਟ ਗਿਆ ਬੀਬੀ
ਫੇਰ ਮੈਂ ਵਧਾ ਲੈਣਾ।
ਫਿਰ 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 ਕੁਝ ਖਾਣ ਨੂੰ ਨਹੀਂ ਪੀਣ ਨੂੰ ਨਹੀਂ ਸੁੱਕੀਆਂ ਰੋਟੀਆਂ ਰਹੇਗਾ।
ਇੱਕ ਤਾਂ ਘਿਓ ਮਲਾਈ ਬੰਦ ਹੋ ਗਈ। ਹਾਂ, ਓਏ ਹੋਏ ਓਏ ਹੋਏ।
ਬੇਬੇ ਕੀ ਕਰਾਂ ਮੈਂ?
ਚੱਲ ਚੰਗਾ।
ਢਿੱਡ ਕਿੱਥੋਂ ਰਹਿ ਜੂਗਾ ਇਹ?
ਤੇ ਹੋਰ?
ਕਿਉਂ ਮੇਰਾ ਬੰਦ ਦੁੱਧ ਮੇਰਾ ਬੰਦ।
ਅੱਜ ਤਾਂ ਘਿਓ ਵੀ ਖਾ ਗਿਆ ਮਲਾਈ ਵੀ ਖਾ ਗਿਆ।
ਆ ਵਰਿੰਦਰ ਵੇਖੂਗੀ ਨਾ ਵਲੌਗ ਵਰਿੰਦਰ ਕਹੂਗੀ ਬੀਬੀ
ਅੱਜ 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 ਮੈਂ ਬੇਬੇ ਕੋਲੇ
ਵੀ ਬਲੌਗ ਬਣਾਇਆ ਹੀ ਨਹੀਂ।
ਆਹ ਦੇਖ ਬੋਲੀ ਜਾਂਦੀ ਜਿਹੜੇ ਵਿੱਚ।
ਮੈਂ ਬੇਬੇ ਕੋਲੇ ਗੇੜਾ ਮਾਰਿਆ ਕਰੂੰ ਸੱਤਾਂ ਦਿਨਾਂ ਤੋਂ।
ਬੀਬੀ ਆ ਵਰਿੰਦਰ ਨੇ ਫੋਨ ਕਰਨਾ ਬੀਬੀ ਆ ਤੂੰ ਕੀ ਕੀਤਾ? ਤੈਨੂੰ ਪਤਾ ਨਹੀਂ ਵੀ ਉਹਦੇ ਵਾਸਤੇ ਬਣਾਉਣਾ।
ਆਹੋ।
ਉਹ ਨਹੀਂ ਐ ਤਾਂ ਨਹੀਂਗਾ ਹੁਣ ਤਾਂ ਠੀਕ ਹੈ।
ਮਾਂ ਦੇ ਕੋਲ ਕਿਹੜਾ ਮੇਰੇ ਕੋਲ ਕਿਹੜਾ ਰੋਜ਼ ਆਉਂਦਾ ਹੈ।
ਹਾਂ।
ਹਾਂ ਸਹੀ ਗੱਲ ਹੈ।
ਅੱਜ ਆਇਆ ਸੀ।
ਨਹੀਂ ਕਹਿ ਕਹਿ ਕੇ ਮੈਂ ਮੈਂ ਗਵਾਹੀ
ਐ ਥੋੜਾ ਬਹੁਤ ਨਾ ਕੁਛ ਹੁੰਦਾ।
ਹਾਂ।
ਦਿੰਦਾ ਤਿੰਨ ਇੱਕ
ਪਰਸੋਂ ਬੀਬੀ ਡਾਊਨ ਹੋ ਗਈ ਸੀ ਪਰਸੋਂ ਮੈਂ ਲੈ ਕੇ ਭੱਜੀ।
ਨਾ ਠੰਡੀਆਂ ਚਾਵਾਂ ਚਾਵਾਂ ਕਾਹਨੂੰ ਕਰੇ।
ਜਦੋਂ ਮੈਂ ਆਈ ਤੇ ਮੈਨੂੰ ਕਹਿੰਦੀ ਵੀ ਮੈਂ ਹੋਰ ਹੋਈ ਬੈਠੀ ਤੇ ਮੈਂ ਕੀ ਹੋ ਗਿਆ ਕਿ ਅੱਜ ਤਾਂ ਮੇਰੇ ਬਾਹਲਾ ਦਰਦ ਹੋਇਆ ਪੇਟ 'ਚ ਤੇ ਉਹ ਵੀ ਕਮਜ਼ੋਰੀ ਹੋਈ ਜਾਂਦੀ ਹੈ ਤੇ ਮੇਰੇ ਆਹ ਇੱਥੇ ਵੀ ਦਰਦ ਹੋਈ ਜਾਂਦਾ।
ਹੂੰ। ਲੈ ਹੂੰ।
ਫੇਰ ਮੈਂ ਆਉਣ ਸਾਰ ਰੋਟੀ ਖਾ ਕੇ ਮੈਂ ਕਿਹਾ ਚੱਲ ਫਿਰ ਟੈਸਟ ਕਰਾ ਕੇ ਲਿਆਵਾਂ। ਜੇ ਟੈਸਟ ਕਰਾਉਣ ਗਏ ਤੇ ਉਹ ਆਂਦੇ ਕਿ ਵੀ ਇੱਕ ਦੋ ਟੈਸਟ ਸੀਗੇ ਉਹ ਆਂਦੇ ਹੋਰ ਕਰਾ ਲਓ ਸਾਰੇ ਆਹ ਪੈਕੇਜ ਪਰ ਖਾਦਾ ਨਾ ਹੋਵੇ ਕੁਛ ਵੀ ਸਵੇਰੇ ਕਰਾਇਓ।
ਹੂੰ।
ਫਿਰ ਉਹ ਮੁੰਡਾ ਕਹਿੰਦਾ ਮੈਂ ਘਰੇ ਆ ਜਾਊਂਗਾ ਕੋਟਕਪੂਰੇ ਤੋਂ।
ਹੂੰ। ਹੂੰ।
ਤੇ ਫਿਰ ਉਹ ਘਰੇ ਆ ਕੇ ਲੈ ਗਿਆ ਸਾਰੇ ਸੈਂਪਲ ਤੇ ਉਹਦੇ ਵਿੱਚ ਕੁਛ ਰਿਪੋਰਟਾਂ ਆ ਗਈਆਂ ਓਕੇ ਆ ਜਮਾਂ।
ਸਾਢੇ ਪੰਜ ਹਜ਼ਾਰ ਰੁਪਈਆ ਲੱਗ ਗਿਆ।
ਹੈ?
ਬੀਬੀ ਆਪੇ
ਸਾਢੇ ਪੰਜ ਹਜ਼ਾਰ।
ਲਾ ਇੰਨੇ ਪੈਸੇ?
ਇੰਨੇ ਪੈਸੇ ਲੱਗੇ।
ਤੇ ਹੋਰ ਸੱਚੀ।
ਤੇਰੇ ਤੇ।
ਹੋਰ?
ਤੇ ਇੰਨੇ ਪੈਸੇ ਵੇਸਟ ਕਰੀ ਜਾਂਦੇ ਤੁਸੀਂ।
ਸਾਢੇ ਪੰਜ।
ਬੀਬੀ ਇੰਨੇ ਪੈਸੇ ਵੇਸਟ ਕਰੀ ਜਾਂਦੀ ਹੈ। ਨਿਕਲਦਾ ਕੁਛ ਹੈ ਨਹੀਂ।
ਸਾਡੇ ਪੈਸੇ ਖਰਾਬ ਕਰੀ ਜਾਂਦੇ।
ਨਾ ਬਈ ਐ ਨਾ ਕਹਿ।
ਸਾਢੇ ਪੰਜ ਹਜ਼ਾਰ ਲੱਗ ਗਿਆ ਸੱਚੀ।
ਮੈਂ ਆ ਕਿਹਾ।
ਲਾ ਤੇ ਮਾਸੀ ਪਰ ਤੂੰ ਕਮਾਉਣੀ ਕਿੰਨੀ ਹੁਣ?
ਨਹੀਂ ਮੈਂ ਆਖਿਆ ਨਹੀਂ ਮੈਂ ਆਖਿਆ ਪਹਿਲਾਂ ਤਾਂ ਤੁਸੀਂ ਸਤਾਰਾਂ ਸੌ ਆਦੇ ਸੀ।
ਹੈ? ਫੇਰ? ਨਹੀਂ ਤੂੰ ਫਿਰ ਮੰਗੇ ਕੀ ਤੂੰ?
ਫਿਰ ਤੁਸੀਂ ਦੋ ਹਜ਼ਾਰ ਹੁਣ ਸਾਢੇ ਪੰਜ ਤੇ ਆ ਗਏ।
ਹਾਏ।
ਹਾਂ ਵਧੀ ਤੁਰੇ ਜਾਂਦੇ ਆ।
ਹਾਂ।
ਫੇਰ ਇਹ ਗੁਆਂਢੀਆਂ ਦੇ ਮੰਗਣ ਗਈ ਵੀ ਮੇਰੇ ਕੋਲ ਤਾਂ ਪੈਸੇ ਹੈ ਨਹੀਂ।
ਆ ਸਹੀ ਗੱਲ ਹੈ ਕਮਾਲ ਦੀ ਗੱਲ।
ਮੈਂ ਕਿਹਾ ਤੂੰ ਮੈਨੂੰ ਐਂ ਦੱਸ ਵੀ ਜਿਹੜੇ ਤੇਰੇ ਕੋਲ ਪੈਸੇ ਪਏ ਨੇ ਉਹਦਾ ਤੈਨੂੰ ਕੀ ਸਵਾਦ ਕੀ ਹੈ ਫਿਰ?
ਹਾਂ।
ਵੀ ਜੇ ਤੂੰ ਆਪਦੇ ਤੇ ਲਾਉਣੇ ਹੀ
ਬਿਲਕੁਲ।
ਆ ਵੀ ਅਸੀਂ ਲੈ ਜਾਂਦੇ ਹੁਣ।
ਨਹੀਂ।
ਨਹੀਂ ਇਹ ਤਾਂ ਖਰਚਣੇ ਹੀ ਨਹੀਂਗੇ।
ਤੈਨੂੰ ਸਵਾਦ ਕੀ ਹੈ ਫਿਰ?
ਆਖੇ ਕੀ ਕਰੀਏ ਮੈਂ ਜਵਾਕਾਂ ਦੇਵਾਂਗੀ ਮੈਂ।
ਲਿਆ ਮੈਨੂੰ ਦੇ ਫਿਰ ਅਸਲ ਚ ਚੈੱਕ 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 ਸਾਈਨ ਕਰਕੇ ਚੱਲਦਾ ਪਤਾ।
ਆ ਮੈਂ ਵੀ ਟੈਸਟ ਕਰਾਈ ਤੇ
ਆਲੇ ਤੁਹਾਨੂੰ ਪੈਸੇ ਦੇਈ ਜਾਂਦੀ।
ਲਾਲ ਪੈਥ ਲੈਬ ਵਾਲਾ ਨਾ ਉਹ ਮੁੰਡਾ ਜਾਣਦਾ ਬ- ਵਧੀਆ।
ਹੂੰ।
ਹਾਂ ਉਹ ਤਾਂ ਘਰੋਂ ਹੀ ਲੈ ਜਾਂਦਾ ਇਹਨੂੰ ਫਿਰ।
ਉਹਨੂੰ ਮੈਂ ਕਿਹਾ ਵੀ ਉਹਨੂੰ ਜਿੱਦੇ ਮੈਂ ਥਾਇਰਾਇਡ ਥਾਇਰਾਇਡ ਦਾ ਟੈਸਟ ਦਿੱਤਾ
ਨਹੀਂ ਉੱਥੇ ਜਾ ਕੇ ਕਰਾ ਲਿਆ ਮੈਂ ਜਾਣਾ ਹੀ ਫਿਰ ਵੀ।
ਹੂੰ।
ਮੈਂ ਕਿਹਾ ਵੀ ਇਹ ਤਾਂ ਅਮ, ਦੋ ਤਿੰਨ ਦਿਨਾਂ ਦੋ ਤਿੰਨ ਦਿਨਾਂ ਤਾਈਂ ਰਿਪੋਰਟ ਆਊਗੀ।
ਮੈਂ ਥਾਇਰਾਇਡ ਦਾ ਥੋੜਾ ਜਿਹਾ ਹੈਗਾ ਹਜੇ।
ਮੈਂ ਕਿਹਾ ਇਹਨਾਂ ਦਾ ਬੰਬੇ ਬੰਬੇ ਤੋਂ ਕਰਾਉਂਦੇ ਆ।
ਹੈ ਨਾ ਥਾਇਰਾਇਡ ਦਾ ਤਾਂ ਆਇਆ ਥੋੜਾ ਜਿਹਾ।
ਤੇ ਉਹ ਕਹਿੰਦਾ ਵੀ ਨਹੀਂ ਬੰਬੇ ਬੰਬੇ ਤੋਂ ਕਿਤੋਂ ਨਹੀਂ ਕਰਾਉਂਦੇ ਵੀ ਇੱਥੋਂ ਹੀ ਕਰਦੇ ਨੇ ਅਸੀਂ।
ਹਾਂ।
ਉਹ ਕਹਿੰਦਾ ਵੀ ਜਿਹੜੇ ਪਿੰਡਾਂ 'ਚ ਜਾਂ ਹੋਰ ਲੈਬੋਰਟਰੀਆਂ ਨਾ ਆਮ ਉਹਨਾਂ ਨੇ ਫਿਰ ਪੈਸੇ ਵਧਾਉਣੇ ਹੁੰਦੇ ਆ।
ਹਾਂ। ਅੱਛਾ। ਹਾਂ।
ਰੇਟ ਵਧਾਉਣਾ ਹੁੰਦਾ ਉਹ ਕਹਿੰਦਾ ਵੀ ਦੋ ਤਿੰਨ ਦਿਨ ਲੱਗਣਗੇ ਵੀ ਇਹ ਤਾਂ ਬੰਬੇ ਤੋਂ ਹੋ ਕੇ ਆਉਣੀ ਹੈ।
ਹਾਂ ਉਹ ਆਈ
ਹਾਂ।
ਤੇ
ਕਹਿੰਦੇ ਆ।
ਐਂ ਕਹਿੰਦੇ ਆ ਜੀ।
ਉਹ ਤਾਂ ਸਾਡੇ ਕੋਲੇ ਹੁੰਦੀਆਂ ਕਹਿੰਦਾ।
ਅੱਛਾ।
ਹੋਰ।
ਹਾਂ ਹੋਰ
ਹਾਂ। ਲੈ।
ਇੱਥੇ ਹੀ ਹੋ ਜਾਂਦੇ ਆ।
ਸਾਰੇ ਉਹਨਾਂ ਕੋਲ ਹੀ।
ਅੱਛਾ।
ਹੂੰ।
ਵੀ ਆਪ ਹੀ ਕਹਿ ਦਿੰਦੇ ਆ?
ਹੂੰ।
ਇੱਥੇ ਹੀ ਕਰਦੇ ਆ ਲਾਲ ਪੈਥ ਵਾਲੇ।
ਤੇ ਉਹ ਹੀ ਕਹਿ ਦਿੰਦੇ ਆ?
ਜਿਹੜੀਆਂ ਦੂਜੀਆਂ ਲੈਬੋਰਟਰੀਆਂ ਉਹ ਤਾਂ ਨਹੀਂ ਨਾ ਕਰਦੇ।
ਸਾਰੇ ਸਹੀ ਹੈ।
ਠੀਕ ਹੈ ਜੀ।
ਇਹ ਲਾਲ ਪੈਥ ਵਾਲੇ ਕਰਦੇ ਆ।
ਜਮਾ ਸਹੀ ਹੈ।
ਇਹਨਾਂ ਤੇ ਕਰਾ ਲੈਂਦਾ ਨਹੀਂ ਨਾ ਕਰਾ ਲਗੇ ਮੈਂ ਤਾਂ
ਇਹਨਾਂ ਕੋਲੇ ਸੈਂਪਲ ਉਹ ਭੇਜ ਦਿੰਦੇ ਆ।
ਅੱਛਾ।
ਇਹ ਰਿਪੋਰਟ ਦਾ ਹੱਥ ਨੂੰ ਦੇ ਦਿੰਦੇ ਆ।
ਉਹਨਾਂ ਤੋਂ ਵੀ ਕਰਾ ਲਓ ਉਹ ਤੁਸੀਂ ਕੋਲੇਸਟ੍ਰੋਲ ਵਗੈਰਾ ਕਰਾਇਆ ਨਹੀਂ ਨਾ?
ਪਰ ਉਹ ਇੱਕ ਦਿਨ ਦਾ ਰਿਪੋਰਟ ਰੋਕ ਲੈਂਦੇ ਆ
ਹਾਂ
ਹੂੰ।
ਵੀ ਉਹ ਤਾਂ ਜੀ ਦ- ਦਿੱਲੀ ਜਾਂ ਬੰਬੇ ਘੱਲੀ ਆ
ਕੋਲੇਸਟ੍ਰੋਲ
ਕਰਾਇਆ ਨਹੀਂ ਕੋਲੇਸਟ੍ਰੋਲ।
ਰਿਪੋਰਟ ਬਲੱਡ ਤੇ ਫੇਰ ਮਿਲੂਗਾ।
ਕਿਹਾ ਸੀ ਕੋਲੇਸਟ੍ਰੋਲ
ਹੋਰ?
ਦਿਖਾਓ ਮੈਨੂੰ ਲੱਗਦਾ ਮੈਨੂੰ ਲੱਗਦਾ
ਕਿੱਕਣ
ਕੀ ਆ?
ਹੋਰ।
ਹਾਂ।
ਚੱਲ ਫਿਰ ਠੀਕ ਹੈ ਬੇਬੇ ਚੱਲੀਏ।
ਜੋ ਬਸ ਚੱਲਦੇ ਆ ਹੁਣ।
ਹੋਰ।
ਬਹਿ ਜਾਓ। ਕੋਈ ਨੀ ਜਾ ਵੜਿਓ।
ਲੀਵਰ ਟੈਸਟ ਕੀਤਾ।
ਹਾਂ ਲੀਵਰ ਟੈਸਟ ਗੁਰਦਿਆਂ ਦਾ ਲੀਵਰ ਦਾ।
ਹੈਂ?
ਲੀਵਰ ਟੈਸਟ ਕੀਤਾ।
ਹਾਂ।
ਕਾਹਦਾ?
ਤੇ ਥਾਇਰਾਇਡ ਟੈਸਟ ਕੀਤਾ।
ਹਾਂ ਤਾਂ
ਕਿਹਦਾ?
ਬਾਈ ਦਾ।
ਮੈਂ ਨਹੀਂ ਕਰਵਾਇਆ।
ਬਾਈ ਦਾ।
ਅੱਛਾ।
ਕ੍ਰੈਟੀਨਾਈਨ ਆਹ ਆਰ ਐਫ ਟੀ ਕੀਤਾ ਯੂਰਿਕ ਐਸਿਡ ਕੀਤਾ।
ਹਾਂ।
ਆਰ ਐਫ ਟੀ ਸਹੀ ਹੈ ਯੂਰਿਕ ਐਸਿਡ ਸਹੀ ਹੈ ਯੂਰੀਆ ਸਹੀ ਹੈ। ਤੇ ਹੋਰ ਤੁਹਾਡਾ ਨਹੀਂ ਕੋਲੇਸਟ੍ਰੋਲ ਨਹੀਂ ਕੀਤਾ।
ਹੂੰ
ਹਮ ਕੋਲੇਸਟ੍ਰੋਲ ਕੀਤਾ ਨਹੀਂ
ਤੇ ਹੈਗਾ?
ਕੋਲੈਸ- ਕੋਲੈਸਟਰੋਲ
ਟੈਸਟ।
ਕੋਲੇਸਟ੍ਰੋਲ ਕਰਵਾਉਂਦੇ
ਕਰਵਾਉਣ ਵਾਲਾ।
ਉਹ ਤਾਂ ਕਰਾਉਣਾ ਸੀ।
ਹਾਂ।
ਹਮ ਉਹੀ ਮਾਰਦਾ ਕੋਲੇਸਟ੍ਰੋਲ।
ਜਾਣੀ ਕੁੱਲ ਮਿਲਾ ਕੇ ਤੇਰੀ ਰਿਪੋਰਟ ਠੀਕ ਹੈ ਦਾਰੂ ਦੱਬੀ ਆ ਤੂੰ ਬਸ।
ਹੈਂ?
ਕਿਉਂ?
ਦਾਰੂ ਨਾ ਬੰਦ ਕਰੀ। ਤੇ ਫਿਰ ਐਂ ਫਾਇਦਾ ਕੀ ਰਿਪੋਰਟ ਹੀ ਸਹੀ ਆਈ ਗਈ ਦਾਰੂ ਪੀਣ ਦਾ।
ਲੈ ਦੱਸ। ਤੇ ਹੁਣ ਫਿਰ ਸਹੀ ਵੀ ਰੱਖਣਾ ਹੈ।
ਜਿੱਦੇ ਮੈਂ ਦੱਸਿਆ ਨਾ
ਵੀ ਦੇਖੋ ਸਿਆਉਣ
ਹਾਂ।
ਮੈਂ ਕਿਹਾ ਮੈਨੂੰ ਲੱਗਦਾ ਵੀ ਰਿਪੋਰਟਾਂ ਮੇਰੇ ਸਹੀ ਆ ਚਮਕੌਰ ਦਾ ਕਹਿੰਦਾ ਮੈਂ ਦਾਰੂ ਲਿਆਉਣਾ।
ਦੇਖੋ ਦਾ ਬੋ ਦਾਰੂ ਦੀਆਂ ਬੋਤਲਾਂ ਦੋਰੀ ਦੀਆਂ ਬੋਤਲਾਂ ਦਾ ਸਿਉਣਾ ਸੁਆਹ ਕਰਦੇ ਆ। ਤੇ ਜੇ ਰਿਪੋਰਟਾਂ ਹੀ ਸਹੀ ਆਈ ਗਈਆਂ ਤਾਂ ਫਿਰ ਧਰ ਗਿਆ ਜਾਂ ਪੀਣ।
ਇਹਨੇ ਤਾਂ ਉਹਦੇ ਕਹਿਤਾ ਕਿ ਮੈਂ ਵੇਖੀ ਡਾਕਟਰ ਰਿਪੋਰਟਾਂ।
ਬਾਣੀ ਚ ਬੜਾ ਕੁਛ ਲਿਖਿਆ।
ਬਾਣੀ ਤੇ ਬਹੁਤ ਕੁਛ ਲਿਖਿਆ ਬੇਬੇ ਬਾਣੀ ਤੇ
ਗ੍ਰੰਥ ਸਾਹਿਬ ਚ ਤਾਂ
ਕਦੋਂ ਆਏ
ਪੂਰਾ ਨਹੀਂ ਉਤਰਿਆ ਨਹੀਂ ਜਾਂਦਾ।
ਬੜਾ ਕੁਛ ਲਿਖਿਆ।
ਸੀਗੇ?
ਹੈ?
ਕਦੋਂ ਆਏ ਸੀ?
ਸਾਨੂੰ ਹੋ ਗਿਆ ਘੰਟਾ ਡੇਢ ਘੰਟਾ ਸਵਾ ਕੁ ਇੱਕ ਆਏ ਸੀ ਨਾ।
ਵੀ ਵਾਹ
ਹੈਂ?
ਸਵਾ ਕੁ ਇੱਕ ਆਏ ਸੀ।
ਨਹੀਂ ਹਾਂ ਇੱਕ ਪੰਜ ਸੱਤ ਤੇ ਆਏ।
ਆ ਲੈ ਜਾ ਹੋਰ ਬਹਿ ਜਾਓ।
ਹੋਰ।
ਹੋਰ ਬਹਿ ਜਾਓ ਤਾਂ ਠੀਕ ਹੈ ਤਿੰਨ ਵੱਜਣ ਵਾਲੇ ਬੇਬੇ ਚੱਲੀਏ।
ਹੋਰ ਮਸਾਂ ਤਾਂ ਆਏ ਆ, ਕਿੰਨੇ ਚਿਰ ਤੋਂ।
ਸਹੀ ਗੱਲ ਹੈ ਬਹੁਤ ਚਿਰ
ਚਾ ਹੁਣ ਅੱਗੇ ਤਾਂ ਗੁਰਪੁਰ ਗੇੜਾ ਮਾਰ ਜਾਂਦਾ ਸੀ।
ਹੁਣ ਮੈਂ ਫਿਰ ਘਿਓ ਵਾਲੀਆਂ ਰੋਟੀਆਂ ਖਾਣ ਮਾਰਾ ਛੇਤੀ ਕਿਹੜਾ ਮਾਰਿਆ ਕਰਨਾ।
ਆਹੋ ਗੁਰਪ੍ਰੀਤ
ਮਲਾਈ ਖਾਣ ਦੁਬਾਰਾ
ਹੈ?
ਅੱਗੇ ਛੇਤੀ ਗੇੜਾ ਮਾਰ ਜਾਂਦਾ ਸੀ ਹੁਣ ਉਹਨੇ
ਮਲਾਈ ਖਾਣੀ ਹੈ ਨਾ
ਮਲਾਈ
ਕੀ
ਫਿਰ ਛੇਤੀ ਆਇਆ ਕਰੋ।
ਖਾਣੀ ਹੈ।
ਕੀ ਆਉਣਾ।
ਠੀਕ ਹੈ ਜੀ ਸਤਿ ਸ੍ਰੀ ਅਕਾਲ।
ਚਲੋ ਠੀਕ ਹੈ
ਆਹੋ।
ਠੀਕ ਹੈ ਚੱਲਦੇ ਆ ਬਾਹਰ।
ਚਲੋ। ਠੀਕ ਹੈ
ਹੂੰ ਠੀਕ ਹੈ
ਚੰਗਾ।
ਮੀਂਹ ਪਿਆ ਅੱਜ ਇੱਥੇ ਹਨਾ?
ਹਾਂ।
ਮੀਂਹ ਪਿਆ ਪਿੰਡ ਬਹੁਤ ਪਿਆ।
ਅੱਛਾ।
ਹੈਂ?
ਪਿੰਡ ਤਾਂ 20 25 ਮਿੰਟ
ਕੱਲ ਕੋਟਕਪੂਰੇ ਬਹੁਤ ਪਿਆ ਸੀਗਾ ਇੱਥੇ ਨਹੀਂ ਸੀ ਅੱਜ ਇੱਥੇ ਪੈ ਗਿਆ।
ਪਿੰਡ ਦਾ ਵੱਟ ਹੀ ਕੱਢ ਗਿਆ ਜਮਾਂ।
ਅੱਛਾ।
ਮੀਂਹ ਬਹੁਤ ਪਿਆ।
ਹੂੰ।
ਮੇਰੀ ਨੂਰੀ ਨਾ ਆਵੇ ਫੇਰ ਤਾਂ।
ਹਾਂ ਨਹੀਂ ਨਾ ਫਿਰ
ਹਨੇਰੀ ਕਰਾ।
ਹਨੇਰੀ ਆ ਉਹਦੀ ਮੈਂ ਤਾਂ ਹਨੇਰੀ ਆ।
ਚੱਲ ਠੀਕ ਆ। ਹੂੰ।
ਹਨੇਰੀ ਨਾਲ ਹੀ ਕਣਕ। ਚਲੋ ਜੀ ਠੀਕ ਹੈ।
ਆਂਦੇ
ਚੱਲ ਠੀਕ ਹੈ।
ਚਲੋ ਠੀਕ ਆ ਵੀ ਓਕੇ।
ਚਰਨਜੀਤ ਨੂੰ ਲੈ ਕੇ ਬਲੌਗ ਕਰਦੇ ਆ
ਅੱਛਾ ਅੱਛਾ ਜਿਉਂਦੇ ਰਹੋ
ਸਹੀ ਗੱਲ ਆ ਗਏ
ਠੀਕ ਆ ਬਾਈ।
ਹੋਰ ਉਹ ਆਂਦੇ ਚਰਨਜੀਤ ਨੂੰ ਲੈ ਆਓ ਬਲੌਗ ਚ।
ਬਾਈ ਗੁਰਪ੍ਰੀਤ ਆ ਗਿਆ ਸੀ।
ਹਨਾ ਆਹੋ ਗੁਰਪ੍ਰੀਤ ਤਾਂ ਆਇਆ।
ਬਾਈ ਗੁਰਪ੍ਰੀਤ ਆ ਗਿਆ ਦੁੱਧ ਲੈਣ।
ਉਹ ਤਾਂ ਆ ਜਾਂਦਾ ਸੀ ਇੱਧਰੋਂ ਜਿਹੜਾ ਮਾਰ ਜਾਂਦਾ ਸੀ। ਹੁਣ ਉਹਨੇ ਕੀ ਆਉਣਾ ਵਿਚਾਰੇ ਨੂੰ।
ਚੱਲ।
ਹਾਂ।
ਹੋਰ ਦੱਸ।
ਫਿਰ ਗੁਰਪ੍ਰੀਤ ਉਹਨੂੰ ਵਿਚਾਰਾ ਕਹਤਾ ਵਿਚਾਰਾ ਨਾ ਆਖਿਆ ਕਰ ਬੀਬੀ। ਹਰੇਕ ਨੂੰ ਆਖਦੀ ਵਿਚਾਰਾ।
ਹੁਣ ਭਿੰਡੀਆਂ ਹਟ ਗਈਆਂ ਲੱਗਣੋਂ ਕੀ ਲੱਗਦੀਆਂ ਭਿੰਡੀਆਂ?
ਹੈਂ? ਭਿੰਡੀਆਂ ਹਾਂ ਲੱਗਣਗੀਆਂ ਹੁਣ ਇੱਕ ਦੋ
ਆਹ ਤਾਂ ਕੁਝ ਨਹੀਂ ਹੋਇਆ। ਆਹ ਤਾਂ ਕੁਛ ਹੋਇਆ।
ਬਾਹਲਾ ਵੱਡਾ ਬਲੌਕ ਬਣ।
ਚਲੋ।
ਘਾਹ ਵਾਲਾ ਉੱਭਰਿਆ ਹੈ ਨਾ।
ਹਾਂ ਘਾਹ ਜ਼ਿਆਦੇ ਉੱਗਰਿਆ। ਚਲੋ।
ਲਸਣ ਵੀ ਨਾ ਕਿਤੇ ਅਸੀਂ ਮਹਿੰਗਾ ਕਰਕੇ ਖਰਾਬ ਕਰਕੇ ਰੱਖਦੇ ਖਾ ਕੇ ਸੌ ਦਾ ਲਸਣ।
ਚਟਨੀ ਬਣਾਈ ਜਾਂਦੀ ਆ ਤਾਂ। ਚਟਨੀ ਲੈ ਗਏ ਉਹ?
ਹੋਰ? ਤੇ ਉਹ ਉਹਦਾ ਲੈ- ਨਹੀਂ ਮੈਂ ਮਰ ਜਾ ਛੱਡ ਗਿਆ ਉਤਾਰ ਆਈ।
ਉਹ ਤਾਂ ਆ ਰਹੀ।
ਹੁਣ ਕੀ ਕਰੀਏ? ਭੁੱਲ ਗਈ ਜਾਣ ਵੇਲੇ ਭੁੱਲ ਗਈ।
ਚਲੋ।
ਚਟਣੀ ਕਾਹਦੀ ਬਣਾ ਲਈ ਗੰਢੇ ਤਾਂ ਹੈ
ਆ ਕੀ ਕਰੀ ਜਾਂਦੀ?
ਆਈ ਬਣਾ ਦਿੰਦੀ ਏ।
ਕੱਲੇ ਚਿੱਬੜ ਹੈ।
ਚੱਲ ਚਿੱਬੜ ਹੈਗੇ ਕੋਈ ਨਾ, ਚਿੱਬੜਾਂ ਦੀ ਵਧੀਆ ਹੈ।
ਹਾਂ।
ਕਿੰਨਾ ਕੁਛ ਪਾ ਲਿਆ ਸਾਬਤੀਆਂ ਮਿਰਚਾਂ ਲਸਣ ਚਿੱਬੜ।
ਆਦਾ ਹੈ ਆਦਾ ਵੀ ਹੈ ਨਹੀਂ ਹੈ।
ਚਟਣੀ ਸਵਾਦ ਬਣੀ
ਹੋਰ
ਚਿੱਬੜਾਂ ਦੀ ਚਟਨੀ ਤਾਂ
ਆ।
ਬਣਾਈ ਤਾਂ ਮੈਂ ਕਿ ਚੱਲਿਆ ਆ ਉਹ ਲੈ ਜੂ ਆਪਣੇ ਵਾਸਤੇ ਬਣਾਉਣਾ।
ਵਧੀਆ ਬਣਦੀ। ਉਹਨੂੰ ਵੀ ਚਿੱਬੜਾਂ ਦੀ ਬਣਾਈ ਸੀ?
ਹੋਰ ਫੋਨ ਕਰਦੇ ਫੋਨ ਕਰਦੇ।
ਬਾਲੀ ਸਵਾਦ ਬਣੀ ਆ ਤੜਕਾ ਵੀ ਲਾਇਆ ਸੀ।
ਉਹਨਾਂ ਨੇ ਹੁਣ ਆਉਣਾ ਨਹੀਂ।
ਕਹਿ ਖਾ ਪੁੱਛ ਖਾ।
ਆਉਣਾ ਨਹੀਂ।
ਚਟਣੀ ਥੋੜੀ ਰਹਿ ਗਈ ਭੁੱਲ ਗਿਆ।
ਰਾਣੀ ਬਣੀ ਆ।
ਅੱਗੇ ਬੁੜੀਆਂ ਪਤਾ ਕੀ ਕਰਦੀਆਂ ਸੀ? ਕੁੰਡੇ ਤੇ ਪੈਰ ਧਰਨ ਦਿੰਦੀਆਂ ਸੀ ਐ ਫੇਰ ਘੁੰਮਦੀਆਂ ਐ ਐ ਹਾਂ।
ਆਪਾਂ ਪੈਰ ਨਹੀਂ ਲਾਉਂਦੇ ਆਈ ਕਰਕੇ।
ਹਿੱਲਣ ਨਹੀਂ ਸੀ ਦਿੰਦੀਆਂ ਕੁੰਡਾ। ਐ ਨਹੀਂ ਸੀ ਐ ਕਰਦੀਆਂ ਸੀ। ਫੇਰ ਮਾਰਦੀਆਂ ਸੀ ਉੱਪਰ।
ਇਹ ਤਾਂ ਬੀਬੀ ਛੇਤੀ ਕੌਂ ਹੋ ਜਾਂਦੀਆਂ ਆਪਣੀਆਂ ਮਿਰਚਾਂ ਅੱਗੇ ਵੀ ਰਗੜੀਆਂ ਕੁੱਟੀਆਂ।
ਕਿਹੜੀਆਂ?
ਮਿੰਟ ਚ ਹੀ ਮਹੀਨ ਹੋ ਜਾਂਦਾ।
ਹਰੀਆਂ?
ਸਾਬਤੀਆਂ ਪਾਈਆਂ ਅੱਜ।
ਅੱਛਾ ਉਹ ਲਾਲ? ਹਾਂ।
ਤਾਂ ਮੈਂ ਤਾਂ ਐ ਰਗੜੀ ਐ।
ਲਾਲ ਲਾਲ ਬਣਦੀ ਹੈ ਫਿਰ।
ਆਉਂਦਾ ਹੀ ਆ। ਆਉਂਦਾ ਆ ਹੋਰ ਪਾ ਦਿਓ।
ਆਉਂਦਾ ਕਰਦੇ ਫਿਰ ਹੋਰ ਕਰਦੇ।
ਪਾ ਦਿਓ।
ਪਾ ਦਿਆਂਗੇ ਹੋਰ ਪਾ ਦੇ ਜਿਹੜੇ
ਬਾਹਲੀ ਸਵਾਦ ਬਣੀ ਚਾਹ ਤੜਕਾ ਲਾਇਆ।
ਪਾ ਪਾ ਦੇ ਪਾ ਦੇ। ਤੜਕਾ ਲਾਤਾ ਨਾ ਇਹਨੇ।
ਦੇਸੀ ਘਿਓ।
ਹੂੰ। ਮੁੜਿਆ ਆ ਉਹਨੇ ਬਾਹਰ ਆਈ ਤੇ।
ਮੈਂ ਆਖਿਆ ਕਹਿੰਦਾ ਚੱਲ ਫੇਰ ਸਹੀ ਮੈਂ ਆਖਿਆ ਚੱਲ ਆ ਜਾ ਬੀਬੀ ਨੂੰ ਫਿਰ ਹੁਣ ਆਈਂ ਲੱਗੀ ਜਾਊਗਾ।
ਹਾਂ। ਹੋਰ?
ਵੀ ਰਹਿ ਗਈ ਚਟਨੀ ਰਹਿ ਗਈ।
ਕੁੜੇ ਮੈਂ ਕਿਹਾ ਚਟਨੀ ਨਹੀਂ ਇਹ ਖਾਂਦਾ ਹੈ। ਕੁੰਡੇ ਦੀ ਚਟਨੀ ਨੂੰ ਇਹਨੂੰ ਜੀ ਕਰਦਾ ਇਹਦਾ।
ਕਹਿੰਦਾ ਸੀ ਬਹੁਤ ਸਵਾਦ।
ਹੂੰ ਆਂਹਦੇ ਸੀ। ਆਂਹਦਾ ਤੂੰ ਸ਼ੌਂਕ ਨਾਲ ਖਵਾਈ ਤੇ ਇਹਨੇ ਵਿਚਾਰੀ ਨੇ ਸ਼ੌਂਕ ਨਾਲ ਪਕਾਈ। ਬਹੁਤ ਸੋਹਣੀਆਂ ਰੋਟੀਆਂ ਪਕਾਈਆਂ ਫੁਲਾ ਫੁਲਾ ਕੇ ਲਾਈਆਂ ਨੇ।
ਅੱਛਾ।
ਆਏ ਗਏ ਤੇ ਤਾਂ ਫਲਾ ਕੇ ਲਾਓ।
ਇੱਕ ਤੱਤੀਆਂ ਆਏ ਗਏ ਤਾਂ ਫੁਲਾ ਕੇ ਲਾਉਂਦੀ ਆ। ਤੱਤੀਆਂ ਇੱਕ ਤਾਂ ਹਾਂ ਇੱਕ ਤੱਤੀਆਂ ਤੱਤੀਆਂ ਸੀ।
ਨਹੀਂ ਉਦੋਂ ਰੋਟੀ ਨਾ ਸੋਹਣੀ ਲੱਗਦੀ ਹੁੰਦੀ ਫੁੱਲੀ ਆ। ਵੱਧ ਖਾ ਕੇ ਕਹਿੰਦੇ।
ਹੋਰ ਖਾ ਗਏ। ਆ ਤਾਂ ਨਹੀਂ ਗਏ
ਨਹੀਂ ਹਜੇ ਨਹੀਂ ਆਏ।
ਚੱਲ ਉਹ ਬਲੌਗ ਆ ਖੜਾ ਇਹ ਖੜਾ।
ਉਦੋਂ ਹੋਰ ਹੋਰ
ਲਓ ਜੀ ਚਟਨੀ ਰਹਿ ਗਈ ਸੀ ਬੀਬੀ ਨੇ ਆਪਦੇ ਪੁੱਤ ਨੂੰ ਦੇਣੀ ਸੀ ਚਟਨੀ। ਦੇਖ ਲਾ ਬੀਬੀ ਨੂੰ ਆਇਆ ਵੀ ਚਿੱਬੜ ਆਏ ਭੈਣ ਜੀ ਕੋਲੋਂ ਵੀ ਮੈਂ ਚਟਨੀ ਬਣਾ ਕੇ ਉਹਨਾਂ ਨੂੰ ਵੀ ਦੇ ਦਾਂ। ਤੇ ਉਹ ਚਟਨੀ ਭੁੱਲ ਗਏ ਇੱਥੇ ਤੇ ਹੁਣ ਦੁਬਾਰਾ ਫੋਨ ਕਰਿਆ ਵਾਪਸ ਮੁੜਿਆ ਉਹ ਕਹਿੰਦਾ ਸੀ ਚੱਲ ਰਹਿਣ ਦਿੰਨੇ ਆ। ਫਿਰ ਮੈਂ ਹੁਣ ਬੀਬੀ ਨੇ ਐਂ ਕਰੀ ਜਾਣਾ ਵੀ ਲੈ ਭੁੱਲ ਗਿਆ ਲੈ ਭੁੱਲ ਗਿਆ ਵੀ ਤੂੰ ਲੈ ਜਾ ਕੇ।
ਹੋਰ ਮੈਂ ਆਖਿਆ ਕੁੜੇ ਆਂਦਾ ਸੀ ਲੈ ਜੂੰਗਾ ਸਵਾਦ ਹੈ।
ਫਿਰ ਉਹ ਆਂਹਦਾ ਚਲ ਆ ਜਾਂਦਾ ਫਿਰ ਮੈਂ।
ਹੂੰ।
ਆਇਆ ਨਹੀਂ ਹਜੇ ਆਊਗਾ।
ਆ ਗਿਆ ਬਾਬਾ ਲੰਘ ਗਏ ਹੋਣੇ ਪਰੇ।
ਹੂੰ।
ਬਾਬਾ ਆ ਗਿਆ।
ਵੀਰ ਪਰੇ ਹੋ ਜਾ ਛਿੱਟੇ ਜੇ ਨਾ
ਉਹ ਤਾਂ ਮੁੜਦਾ ਹੀ ਨਹੀਂ ਬਾਬਾ ਤੇਰੇ ਆਖੇ ਮੁੜਿਆ।
ਫਿਰ ਜਦੋਂ ਮੈਂ ਕਹਿੰਦਾ ਮੈਂ ਕਿਹਾ ਉਹ ਫਿਰ ਉਹ ਬੀਬੀ ਨੇ ਐਂ ਕਰੀ ਜਾਣਾ ਉਹ ਆ ਗਿਆ।
ਆਓ ਆ ਗਿਆ। ਲੈ ਪਾ ਦੇ ਲੈ ਪਾ ਦੇ।
ਵੀ ਚਟਨੀ ਰਹਿ ਗਈ ਚਟਨੀ ਰਹਿ ਗਈ।
ਮਿੱਚਰ ਲਾ ਦੇ।
ਹੋਰ ਇੱਥੇ ਲਾ ਦੇ।
ਲੈ।
ਮੈਂ ਵੀ ਤਾਂ ਦੇ ਬਣਾਉਣ ਲੱਗੀ ਸੀ
ਲਿਆਓ।
ਫਿਰ ਹੋਰ ਬਣਾਈ। ਵੀ ਥੋੜੀ ਨਾ ਰਹਿ ਜੇ ਚਰਨਜੀਤ ਨੂੰ ਚਟਨੀ। ਹੁਣ ਐ ਵੀ ਦੱਸ ਦੇ ਵੀ ਚਰਨਜੀਤ ਨੇ ਖਾਣੀ ਆ ਕਿ ਘਰੇ ਹੋਰ ਵੀ ਖਾ ਲੇ ਕੋਈ।
ਲੈ। ਨਾ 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 ਹੋਰ ਮੈਂ ਕਿਸੇ ਨੂੰ ਦਿੰਦਾ ਵੀ ਨਹੀਂ ਗਾ ਇਹ।
ਹੋਰ ਚਰਨਜੀਤ ਨੇ ਖਾਣੀ ਆ।
ਇਹ ਤਾਂ ਮੈਂ ਹੀ ਖਾਊਂਗਾ।
ਹੋਰ ਹੁਣ ਵਿਚਾਰਾ ਮੁੜ ਕੇ ਆਇਆ ਉੱਥੋਂ। ਹੋਰ ਫਿਰ ਮੈਨੂੰ ਆਈ ਲੱਗਣਾ ਸੀ ਲੈ ਕੋਲ ਨਹੀਂ ਮੈਂ ਮਰ ਜਾ ਪੈ ਰਹਿ ਗਈ ਡੱਬੇ।
ਹੋਰ ਮੈਂ ਕਿਹਾ ਮੈਂ ਤਾਂ ਲੰਘ ਚੱਲਿਆ ਸੀ ਫੇਰ। ਫੇਰ ਦੀਦੀ ਨੇ ਇੱਕ ਮੁੜ ਕੇ ਬੇਬੇ ਉਹ ਕਰੀ ਜਾਊਗੀ।
ਆਉਣ ਸਾ ਡੱਬੇ। ਹੋਰ ਮੈਂ ਕਿਹਾ ਵਿਚਾਰਾ
ਫਿਰ ਮੈਂ ਕਿਹਾ ਬੀਬੀ ਨੇ ਐਂ ਕਰੀ ਜਾਣਾ
ਚੱਲ ਜਿਉਂਦੀ ਰਹਿ।
ਆਈ ਲੱਗੇ ਵੀ ਕੁੜੇ ਚਟਨੀ ਭੁੱਲ ਗਿਆ।
ਮੇਰੀ ਚਟਨੀ ਰਹਿ ਗਈ।
ਮੈਂ ਕਿਹਾ ਮੈਂ ਉਹਨੂੰ ਬਾਹਲਾ ਸ਼ੌਂਕ ਆ ਕੁੰਡੇ ਵਾਲੀ ਉਹ ਹਾਂ
ਇਹ ਕੱਲ ਭੈਣ ਜੀ ਕੋਲੋਂ ਆਏ ਸੀ ਚਿੱਬੜ। ਦੇਖ ਲੈ ਤੇਰੇ ਕਰਮਾਂ 'ਚ ਸੀ ਨਾਲ ਚਟਨੀ।
ਅੱਛਾ।
ਸੱਚੀ ਕੱਲ੍ਹ ਹੀ ਆਏ।
ਚਟਨੀ ਸਵਾਦ ਬਹੁਤ ਹੈ।
ਹਾਂ ਕੱਲ੍ਹ ਹੀ ਆਏ ਸੀ।
ਚਲੋ।
ਇਹ ਨੂਣ ਮਿਰਚ ਬਾਹਲਾ ਹਿਸਾਬ ਦਾ ਪਾਉਂਦੀ ਆ।
ਬਹੁਤ ਵਧੀਆ ਹਾਂ।
ਬਾਹਲਾ ਪਾਉਂਦੀ ਆ ਦਾਲ ਪਾਉਂਦੀ ਆ। ਵਧੀਆ ਪਾਉਂਦੀ ਆ। ਹੋਰ? ਆ ਡੱਬੀ ਕੀ ਨਾ ਭੁੱਲ ਗਈ। ਹੋਰ? ਚੱਲ।
ਚਲੋ ਆ ਜਾ। ਚੱਲ ਹੁਣ ਹੋਈ ਤਸੱਲੀ।
ਚੱਲ ਲੈ ਗਿਆ ਚਟਨੀ ਤਾਂ।
ਹੁਣ ਤਸੱਲੀ ਹੋ ਗਈ।
ਹੋਰ ਵਧੀਆ ਹੋ ਗਿਆ। ਖਾਂਦਾ ਹੈ ਕੁੰਡੇ ਦੀ ਚਟਨੀ। ਉੱਥੇ ਜੱਜ ਫਿਰ ਵੀ ਆਖੂ ਕੁੰਡੇ ਦੀ ਚਟਨੀ ਹੋਵੇ। ਕੁੰਡੇ ਦੀ ਚਟਨੀ ਵੈਸੇ ਵੀ ਸਵਾਦ ਹੀ ਹੁੰਦੀ ਆ।
ਬੀਬੀ ਬੀਬੀ ਮੇਰੀ ਆਉਂਦੀ ਸੀ ਬੀਬੀ ਆ ਜਾ ਕੌਲੀ ਫੜਾ ਕੇ ਦੇਈਂ ਮੈਨੂੰ।
ਚ ਕੱਢ ਦਿੰਦੀ।
ਕੁੱਟਿਆ ਗਿਆ ਸਾਰਾ ਕੁਛ? ਮਾਰ ਕੇ ਕੁੱਟਦੇ ਰਹੇ ਨਾ ਜਾਵੇ ਕੁਛ ਵਿੱਚ।
ਕੁਛ ਨਹੀਂ ਛੱਡਿਆ।
ਆ ਬੀਜ ਇਹ ਚੰਗੀ ਤਰ੍ਹਾਂ ਰਗੜ ਜੇ ਦੇਈ।
ਹਾਂ, ਚੰਗੀ ਤਰ੍ਹਾਂ ਕੁ- ਕੁੱਟਦੇ। ਉਹ ਦੂਜੇ ਉਹ ਵਿੱਚ ਟਮਾਟਰ ਜਿਹੇ ਜਿਹੜੇ ਹੁੰਦੇ ਨੇ, ਉਹ ਵਿੱਚ ਦਿਖਦੇ ਜੇ ਨਾ ਰਹਿਣ।
ਹਾਂ।
ਨਾਲੇ ਗ੍ਰੈਂਡ ਕੀਤੀ ਸੀ ਚਟਨੀ ਮੈਂ। ਮੈਂ ਹਾਂ ਬੀਬੀ ਤਾਂ ਉਹਦੀ ਆ ਗਈ ਉਹ ਤਾਂ। ਬਹੁਤ ਸਵਾਦ ਬਣੀ ਫੇਰ।
ਹਾਂ, ਉਹ ਆਦੇ ਬਹੁਤ ਸਵਾਦ ਹੈ ਰੋਟੀਆਂ ਵੀ ਵਧੀਆ ਪਕਾਈਆਂ ਆਦੇ ਚਟਣੀ ਵੀ ਬਹੁਤ ਸਵਾਦ ਹੈ
ਚਲੋ ਵਧੀਆ। ਮਿਲ।
ਵਾਹਿਗੁਰੂ ਜੀ, ਹਾਂ। ਚਲੋ ਹੁਣ ਆਪਾਂ ਰੋਟੀ ਖਾਂਦੇ ਆ। ਚਟਣੀ ਪਾ ਕੇ ਵਿੱਚ ਦਾਲ, ਚਟਣੀ ਫੜਾਤੀ, ਮੁੰਡੇ ਨੂੰ ਦੇਤੀ, ਉਹ ਲੈ ਗਿਆ, ਚੱਲ ਮਨ ਖੁਸ਼ ਹੋ ਗਿਆ। ਤੇ ਚਟਣੀ ਉਹਦਾ ਸੁਭਾਅ ਹੈ, ਕੁੰਡੇ ਦੀ ਚਟਣੀ ਖਾਂਦਾ। ਤੇ ਹੁਣ ਆਪਾਂ ਰੋਟੀ ਖਾਣ ਲੱਗੇ ਆ। ਚਲੋ ਹੁਣ ਫਿਰ ਆਪਾਂ ਹੋਰ ਬਲੌਗ ਤੇ ਗੱਲਾਂ ਕਰਾਂਗੇ, ਬਹੁਤ ਗੱਲਾਂ ਕਰ ਲਈਆਂ ਅੱਜ ਤਾਂ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।